ਮੈਂ ਆਲਮਦੀਪ ਸਿੰਘ, ਪ੍ਰਧਾਨ ਆੜ੍ਹਤੀ ਐਸੋਸੀਏਸ਼ਨ samrala.
ਤੇ ਕੀ ਅੱਜ ਮੀਟਿੰਗ ਕੀਤੀ ਗਈ ਸੀ ਸਰ?
ਜੋ ਧਾਨਾਂ ਦੇ ਸੀਜ਼ਨ 'ਚ ਇਸ ਟਾਈਮ ਸਮੱਸਿਆ ਚੱਲ ਰਹੀ ਹੈ, ਉਸ ਦੇ ਸੰਬੰਧ 'ਚ ਅਸੀਂ ਸਾਰੀ ਮੰਡੀ ਦੀ ਮੀਟਿੰਗ ਕੀਤੀ ਹੈ ਤਾਂ ਕਿ ਸਾਰੇ ਆੜ੍ਹਤੀ ਭਰਾਵਾਂ ਨੂੰ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਸੰਬੰਧੀ ਸੁਚੇਤ ਕੀਤਾ ਜਾ ਸਕੇ। ਅੰਤ ਵਿੱਚ ਅਸੀਂ ਤਿੰਨ ਚਾਰ ਫੈਸਲੇ ਲਏ ਨੇ। ਇੱਕ ਤਾਂ ਅਸੀਂ ਤੀਹ ਪਹਿਲੀ ਤਰੀਕ ਤੱਕ ਕਿਸੇ ਨੇ ਮਾਲ ਅਸੀਂ ਢੇਰੀ ਜ਼ਰੂਰ ਕਰਾਵਾਂਗੇ, ਜਿਹੜਾ ਸਤਾਰਾਂ ਮਾਸਟਰ ਵਾਲਾ ਆਊਗਾ ਆਪਦੇ ਆਪਦੇ ਫੜਾਂ 'ਚੋਂ ਢੇਰੀ ਕਰਾਵਾਂਗੇ, ਪਰ ਅਸੀਂ ਉਹ ਕਿਸੇ ਨੇ ਮਾਲ ਭਰ ਕੇ ਨਹੀਂ ਰੱਖਣਾ, ਬੋਰੀਆਂ 'ਚ ਨਹੀਂ ਪਾਉਣਾ, ਕਿਉਂਕਿ ਪਹਿਲੀ ਤਰੀਕ ਤੋਂ ਸਰਕਾਰੀ ਖਰੀਦ ਸ਼ੁਰੂ ਹੋਣੀ ਹੈ। ਉਹਦੇ ਬਾਰੇ ਕਈ ਸ਼ੰਕੇ ਨੇ, ਕਿਉਂਕਿ ਸੈਲਰਾਂ ਦੀ ਅਜੇ ਅਲਾਟਮੈਂਟ ਨਹੀਂ ਹੋਈ, ਸੈਲਰਾਂ ਵਾਲਿਆਂ ਦੀ ਆਪਦੀਆਂ ਪ੍ਰੋਬਲਮਸ ਨੇ। ਅਸੀਂ ਜੇ ਮਾਲ ਭਰ ਕੇ ਰੱਖ ਲਾਂਗੇ, ਉਹ ਉਹਦੇ ਸ਼ਾਰਟੇਜ ਆਉਂਦੀ ਹੈ ਕਿਲੋ ਕਿਲੋ ਦੋ ਦੋ ਕਿਲੋ ਦੀ, ਉਹ ਸਾਡੇ ਆੜ੍ਹਤੀਆਂ 'ਤੇ ਪਾਈ ਜਾਂਦੀ ਹੈ। ਇਸ ਕਰਕੇ ਸਾ ਕਿਸੇ ਵੀ ਆੜ੍ਹਤੀਏ ਨੇ ਪਹਿਲੀ ਤਰੀਕ ਤੱਕ ਮਾਲ ਨਹੀਂ ਭਰਨਾ। ਪਹਿਲੀ ਤਰੀਕ ਤੋਂ ਸਾਡੇ ਆੜ੍ਹਤੀਆਂ ਦੇ ਪੰਜਾਬ ਦੇ ਪ੍ਰਧਾਨ ਵਿਜੇ ਕਾਲਰਾ ਜੀ ਨੇ ਹੜਤਾਲ ਦਾ ਸੱਦਾ ਦਿੱਤਾ ਹੈ, ਕਿਉਂਕਿ ਜਿਹੜੀ ਸਾਡੀ ਆੜ੍ਹਤ ਹੈ ਉਹ ਛਿਆਲੀ ਰੁਪਏ 'ਤੇ ਫਰੀਜ਼ ਕੀਤੀ ਹੋਈ ਹੈ। ਉਹ ਅਸੀਂ ਕਹਿੰਦੇ ਹਾਂ ਵੀ ਸਾਤੋਂ ਜਿਹੜਾ ਬਿੱਲਾਂ 'ਚ ਕਮਿਸ਼ਨ ਆ ਉਹ ਢਾਈ ਪਰਸੈਂਟ ਲਵਾਇਆ ਜਾਂਦਾ, ਉਹਦੇ ਸਾਨੂੰ ਪੂਰੇ ਪਚਵੰਜਾ ਛਪੰਜਾ ਰੁਪਏ ਜਿੰਨੇ ਸਾਡੇ ਬਣਦੇ ਨੇ ਉਹ ਦਿੱਤੇ ਜਾਣ। ਜੇ ਉਹ ਨਹੀਂ ਦਊਗੀ ਸਰਕਾਰ ਤਾਂ ਅਸੀਂ ਹੜਤਾਲ 'ਤੇ ਹਾਂ। ਦੂਜੀ ਸਮੱਸਿਆ ਪਹਿਲੀ ਤਰੀਕ ਤੋਂ ਇਹ ਆ ਰਹੀ ਹੈ ਵੀ ਜੇ ਫਰਜ਼ ਕਰੋ ਕਿਸੇ ਇੰਸਪੈਕਟਰ ਨੇ ਭਾਅ ਵੀ ਲਾਤਾ ਸਤਾਰਾਂ ਮਾਸਟਰ ਵਾਲੀ ਜੀਰੀ ਦਾ, ਆਪਾਂ ਰਿਫਿਊਜ਼ ਨਹੀਂ ਇੰਸਪੈਕਟਰ ਕਰ ਸਕਦਾ ਉਹਨੂੰ, ਜੇ ਆੜ੍ਹਤੀਆ ਭਰ ਕੇ ਰੱਖ ਲੂ ਤਾਂ ਇੱਕ ਖੁਰਾਕ ਮਹਿਕਮੇ ਵੱਲੋਂ ਚਿੱਠੀ ਜਾਰੀ ਕੀਤੀ ਗਈ ਹੈ ਵੀ ਜਿਹੜਾ ਮਾਲ ਦਾ ਟਰੱਕ ਭਰਿਆ ਜਾਊਗਾ ਉਹਦਾ ਕਿਸੇ ਕੰਡੇ 'ਤੇ ਵੇਟ ਕੀਤਾ ਜਾਊਗਾ, ਜੇ ਉਹ ਵੇਟ ਘਟਦਾ ਤਾਂ ਉਹ ਆੜ੍ਹਤੀਏ ਦੇ ਗਲ ਪਾਇਆ ਜਾਊ। ਉਹ ਚਿੱਠੀ 'ਚ ਇਹ ਗੱਲ ਨਹੀਂ ਕਲੀਅਰ ਕੀਤੀ ਗਈ ਵੀ ਉਹ ਮਾਲ ਦੋ ਦਿਨਾਂ ਬਾਅਦ ਚੱਕਿਆ ਜਾਊ ਕਿ ਤਿੰਨ ਬਾਅਦ ਕਿ ਵੀਹ ਦਿਨਾਂ ਬਾਅਦ। ਅਸੀਂ ਕਾਨੂੰਨ ਮੁਤਾਬਕ ਇਹਦੇ ਬਹੱਤਰ ਘੰਟੇ ਹੀ ਜ਼ਿੰਮੇਵਾਰ ਹਾਂ। ਬਹੱਤਰ ਘੰਟੇ ਤੋਂ ਬਾਅਦ ਅਸੀਂ ਕਿਸੇ ਨੂੰ ਕੋਈ ਸ਼ਾਰਟੇਜ ਨਹੀਂ ਦੇਣੀ, ਕਿਉਂਕਿ ਜਿੰਨੀ ਕੁ ਸਾਡੀ ਆੜ੍ਹਤ ਬਣਦੀ ਉਹ ਤਾਂ ਸ਼ਾਰਟੇਜ 'ਚ ਚਲੀ ਜਾਂਦੀ ਹੈ। ਪਿਛਲੀ ਵਾਰੀ ਲੋਕਾਂ ਤੋਂ ਬਹੁਤ ਸ਼ਾਰਟੇਜਾਂ ਕੀਤੀਆਂ ਨੇ, ਕੱਟੀਆਂ ਨੇ। ਇਸ ਕਰਕੇ ਅਸੀਂ ਸਰਕਾਰ ਪਹਿਲਾਂ ਸਰਕਾਰ ਨੂੰ ਸੁਚੇਤ ਕਰਦੇ ਹਾਂ, ਇਹ ਜਿਹੜੀਆਂ ਸਮੱਸਿਆਵਾਂ ਨੇ ਕੋਈ ਵੱਡੀਆਂ ਸਮੱਸਿਆਵਾਂ ਨਹੀਂ। ਸਭ ਤੋਂ ਵੱਡੀ ਸਮੱਸਿਆ ਵਾ ਜਿਹੜੀ ਮੂਵਮੈਂਟ ਦੀ ਹੈ। ਜਿੰਨਾ ਚਿਰ ਪੰਜਾਬ 'ਚੋਂ ਮੂਵਮੈਂਟ ਹੋ ਕੇ ਚੌਲ ਨਹੀਂ ਜਾਂਦਾ, ਉਹਨਾਂ ਚਿਰ ਕਿਸੇ ਸਮੱਸਿਆ ਦਾ ਕੋਈ ਹੱਲ ਨਹੀਂ। ਅਸੀਂ ਸਰਕਾਰ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ ਵੀ ਇਹ ਸਮੱਸਿਆ ਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ। ਜ਼ਿਮੀਂਦਾਰ ਭਾਈਆਂ ਨੂੰ ਅਸੀਂ ਆਪਦਿਆਂ ਨੂੰ ਬੇਨਤੀ ਕਰਦੇ ਹਾਂ ਵੀ ਸੁੱਕੇ ਧਾਨ ਹੀ ਕਟਾਏ ਜਾਣ। ਸਤਾਰਾਂ ਮੋਇਸਚਰ ਵਾਲੇ ਧਾਨਾਂ ਨੂੰ ਕੋਈ ਦਿੱਕਤ ਨਹੀਂ ਆਉਣੀ, ਅਸੀਂ ਮੰਡੀ 'ਚ ਲਾਹਾਂਗੇ। ਜਦੋਂ ਸਰਕਾਰ ਉਹਦਾ ਭਾਅ ਲਾਊਗੀ ਅਸੀਂ ਉਹਨੂੰ ਭਰਾਂਗੇ ਵੀ, ਪਰ ਜਿੱਥੇ ਜਦੋਂ ਕਿਤੇ ਉਤਰਨ ਦੀ ਸਾਨੂੰ ਉਮੀਦ ਹੋ ਜੂ ਵੀ ਇਹ ਤਾਂ ਜਿਹੜੀ ਪੈਡੀ ਆ ਲਿਫਟ ਹੋ ਕੇ ਇੱਥੇ ਜਾ ਸਕਦਾ। ਉਦੋਂ ਬਿਨਾਂ ਦੂਜੀ ਗੱਲ ਇਹ ਹੈ, ਅੱਗੇ ਪ੍ਰੈਕਟਿਸ ਚੱਲਦੀ ਸੀ ਕਈ ਆੜ੍ਹਤੀਏ ਕੰਡਾ ਕਰਾ ਕੇ ਕਿਸੇ ਨੇ ਟਰਾਲੀ ਲਾ ਲਈ, ਕਿਸੇ ਸੈਲਰ ਵਾਲਿਆਂ ਨੇ ਲਾ ਲਈ, ਉਹ ਪ੍ਰੈਕਟਿਸ ਵੀ ਅਸੀਂ ਐਤਕੀ ਬੰਦ ਕਰਤੀ। ਜੇ ਕੋਈ ਇਹੋ ਜਿਹਾ ਬੰਦਾ ਕੰਮ ਫੜਿਆ ਕਰਦਾ ਫੜਿਆ ਗਿਆ, ਸਾਰੀ ਮੰਡੀ ਉਹਦਾ ਬਾਈਕਾਟ ਕਰੂਗੀ। ਸਾਡੇ ਲੁਧਿਆਣੇ ਜ਼ਿਲ੍ਹੇ ਦੀਆਂ ਸਾਰੀਆਂ ਮੰਡੀਆਂ ਦੇ ਕੱਲ੍ਹ ਅਸੀਂ ਪ੍ਰਧਾਨਾਂ ਨੇ ਵੀ ਮੀਟਿੰਗ ਕੀਤੀ ਸੀ।
ਉਹ 'ਚ ਵੀ ਇਹ ਫੈਸਲਾ ਲਿਆ ਵੀ ਸਾਰੀਆਂ ਮੰਡੀਆਂ ਇੱਕ ਸਾਰ ਹੀ ਚੱਲਣਗੀਆਂ। ਜਦੋਂ ਮਾਲ ਭਰ ਹੋਊਗਾ ਖੰਨੇ, ਉਦੋਂ ਸਮਰਾਲੇ ਹੀ ਭਰ ਹੋਊ, ਮਾਛੀਵਾੜੇ ਵੀ ਭਰ।
ਪ੍ਰਧਾਨ ਜੀ, ਸਰਕਾਰ ਨਾਲ ਕੋਈ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਜੀ?
ਹਾਂਜੀ, ਸਰਕਾਰ ਨਾਲ ਸਮੇਂ-ਸਮੇਂ ਤੇ ਰਾਬਤਾ ਕੀਤਾ ਜਾਂਦਾ। ਕੱਲ੍ਹ ਡੀਸੀ ਸਾਹਿਬ ਨਾਲ ਮੀਟਿੰਗ ਹੋਈ ਆ ਸਾਡੀ, ਸਾਰੀਆਂ ਗੱਲਾਂ ਅਸੀਂ ਡੀਸੀ ਸਾਹਿਬ ਨੂੰ ਇਹ ਦੱਸਤੀਆਂ। ਡੀਸੀ ਸਾਹਿਬ ਨੇ ਸਾਨੂੰ ਪੂਰਨ ਭਰੋਸਾ ਦਿਵਾਇਆ ਵੀ ਮੈਂ ਪਹਿਲੀ ਤਰੀਕ ਤੱਕ ਤੁਹਾਡੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਸਾਰੀਆਂ ਪ੍ਰਵਾਨ ਕਰਾਊਂ।
ਤੇ ਮੇਰਾ ਨਾਮ ਗੁਰਮੇਲ ਸਿੰਘ ਆ, ਮੈਂ ਮੈਸੇਜ ਦਸ਼ਮੇਸ਼ ਇੰਟਰਪ੍ਰਾਈਜ਼ ਦਾ ਮਾਲਕ ਹਾਂ ਜੀ।
ਤੇ ਅੱਜ ਜੋ ਮੀਟਿੰਗ ਕੀਤੀ ਗਈ ਹੈ, ਕੀ ਉਹਦਾ ਫੈਸਲਾ?
ਅੱਜ ਜਿਹੜੀ ਮੀਟਿੰਗ ਕੀਤੀ ਗਈ, ਸਾਡੇ ਪ੍ਰਧਾਨ ਜੀ ਨੇ ਜਿਹੜੇ ਫੈਸਲੇ ਕੀਤੇ ਨੇ, ਅਸੀਂ ਉਹਨਾਂ ਨਾਲ ਸਾਰੇ ਆੜ੍ਹਤੀਏ ਪਾਬੰਦ ਹੈ ਵੀ ਜੋ ਜੋ ਉਹਨਾਂ ਨੇ ਫੈਸਲੇ ਕੀਤੇ ਵੀ ਤੀਹ ਤਰੀਕ ਤੱਕ ਅਸੀਂ ਮਾਲ ਕੋਈ ਨਹੀਂ ਭਰਾਂਗੇ, ਸਤਾਰਾਂ ਮਕਚਰ ਵਾਲਾ ਮਾਲ ਇੱਥੇ ਮੰਡੀ ਦੇ ਵਿੱਚ ਲਹਾਵਾਂਗੇ। ਜ਼ਿਮੀਂਦਾਰ ਸਾਡਾ ਸਾਥ ਦੇਣ, ਜਿੰਨਾ ਚਿਰ ਤੱਕ ਸਾਨੂੰ ਉੱਪਰੋਂ ਕਾਲ ਨਹੀਂ ਆਉਂਦੀ ਮਾਲ ਭਰਨ ਦੀ, ਅਸੀਂ ਓਨਾ ਚਿਰ ਤੱਕ ਮਾਲ ਨਹੀਂ ਭਰਾਂਗੇ।
ਮਾਲ ਦਾ ਨਾ ਭਰਨਾ ਹੀ ਹੈ ਵੀ ਉੱਪਰ ਪਹਿਲਾਂ ਲਿਫਟਿੰਗ ਦੀ ਪ੍ਰੋਬਲਮ ਆਊਗੀ?
ਪਹਿਲਾਂ ਲਿਫਟਿੰਗ ਦੀ ਪ੍ਰੋਬਲਮ ਆਉਣੀ ਹੈ, ਜੋ ਇੱਕ ਜਿਹੜੇ ਸ਼ੈਲਰ ਦੇ ਵਿੱਚ ਮਾਲ ਆਪਣਾ ਨਹੀਂ ਲਗਾ ਰਹੇ, ਸ਼ੈਲਰ ਵਾਲੇ ਐਗਰੀਮੈਂਟ ਨਹੀਂ ਕਰ ਰਹੇ ਹੈਗੇ, ਓਨਾ ਚਿਰ ਤੱਕ ਮਾਲ ਨਹੀਂ ਭਰਿਆ ਜਾਊਗਾ। ਇੱਕ ਜਿਹੜੀ ਆੜ੍ਹਤ ਆ ਸਾਡੀ, ਉਹ ਛਿਆਲੀ ਰੁਪਏ ਤੇ ਫਰੀਜ਼ ਕੀਤੀ ਹੋਈ ਹੈ। ਅਸੀਂ ਬਿੱਲਾਂ ਵਿੱਚ ਢਾਈ ਪਰਸੈਂਟ ਲਾਉਂਦੇ ਹਾਂ, ਸਾਨੂੰ ਢਾਈ ਪਰਸੈਂਟ ਗੌਰਮੈਂਟ ਆੜ੍ਹਤ ਦੇਣ ਦੀ ਆੜ੍ਹਤ ਦੇਵੇ।